ਨਥਾਣਾ, ਨਥਾਣਾ ਜੀ।
ਕੰਪਿਊਟਰ ਦੱਸਦਾ ਪਾਸਵਰਡ।
ਹਾਂ, ਪਤਾ ਹੀ ਨਹੀਂ।
ਨਥਾਣੇ ਦਾ ਹਰਮਨਦੀਪ ਸਿੰਘ ਪੁੱਤਰ ਸੁਖਦੇਵ ਸਿੰਘ।
ਪਿਛਲੀ ਵਾਰ ਉਹਨੇ 106 ਦੇ। ਹਾਂਜੀ ਸਰ। ਕੀ ਨਾਂ ਜੀ ਤੁਹਾਡਾ? ਬਲਵਿੰਦਰ ਸਿੰਘ। ਬਲਵਿੰਦਰ ਸਿੰਘ, ਇਹੀ ਹੈ ਨਾ ਫੋਨ ਤੁਹਾਡਾ?
ਅੱਗੇ ਬਲਵਿੰਦਰ ਸਿੰਘ ਪੁੱਤਰ ਜਸਮੀਤ ਸਿੰਘ ਨਾਥਪੁਰਾ।
ਲਓ ਜੀ।
ਇਹ ਤਾਂ ਸੋਚੋ ਸਾਰੇ ਲੱਭ।
ਅੱਗੇ ਨਿਰਮਲ ਸਿੰਘ ਪੁੱਤਰ ਪ੍ਰਹਲਾਦ ਸਿੰਘ ਵਾਸੀ ਆਨੰਦਗੜ੍ਹ। ਕੁਮਾਰ।
ਬਠਿੰਡਾ ਪੁਲਿਸ ਨੇ ਮੋਬਾਈਲ ਲੱਭ ਕੇ
ਅੱਗੇ ਦਿਆਲਪੁਰਾ ਜੀ।
ਸਰੋਜ ਰਾਣੀ।
ਥਾਣਾ ਦਿਆਲਪੁਰਾ।
ਅਸਲ ਮਾਲਕਾਂ ਨੂੰ ਸੌਂਪੇ, ਨਾਲ ਚਾਹ ਪਾਣੀ ਪਿਆਇਆ, ਨਾਲ ਕਹਿੰਦੇ ਥਾਣੇ ਦੇ ਗੇੜੇ ਲਾਉਣੇ ਪੈਂਦੇ।
ਥਾਣਾ ਦਿਆਲਪੁਰਾ।
ਸੰਗਤ, ਨਥਾਣਾ, ਤਲਵੰਡੀ ਤੇ ਸਿਵਲ ਲਾਈਨ, ਇਹ ਜੋ ਸਾਰੇ ਹੈਗੇ ਮੋਬਾਈਲ ਜੀ ਵੰਡੇ ਜਾ ਰਹੇ ਹਨ। ਜਿਨ੍ਹਾਂ ਦੇ ਲੋਕਾਂ ਦੇ ਮੋਬਾਈਲ ਕੋਈ ਡਿੱਗ ਗਿਆ, ਰਸਤੇ 'ਚ ਰਹਿ ਗਿਆ, ਬੱਸ 'ਚ ਡਿੱਗ ਗਿਆ, ਕੁਛ ਮਤਲਬ ਕਿਤੇ ਵੀ ਰਹਿ ਜਾਂਦਾ ਹੈ, ਰਸਤੇ 'ਚ ਰਹਿ ਗਿਆ, ਕਿਤੇ ਵੀ ਰਹਿ ਗਿਆ ਤਾਂ ਗੁੰਮ ਹੋ ਜਾਂਦੇ ਹਨ। ਤਾਂ ਬਠਿੰਡਾ ਪੁਲਿਸ ਵੱਲੋਂ ਜੋ ਮੋਬਾਈਲ ਹਨ ਉਹ ਟਰੇਸ ਕਰਕੇ ਅੱਜ ਜੋ ਹੈਗਾ ਜੀ ਵੰਡੇ ਜਾ ਰਹੇ ਆ ਜੀ। ਇਹ ਤੁਹਾਨੂੰ ਸੀਨ ਦਿਖਾ ਰਹੇ ਹਾਂ ਬਠਿੰਡਾ ਪੁਲਿਸ ਲਾਈਨ ਦਾ। ਦੇਖੋ ਜੀ, ਅਲੱਗ-ਅਲੱਗ ਥਾਣੇ ਤੋਂ ਦੁਬਾਰਾ ਦਿਖਾ ਦਿੰਦੇ ਹਾਂ, ਕੈਨਾਲ ਕਲੋਨੀ, ਦਿਆਲਪੁਰਾ, ਸੰਗਤ, ਨਥਾਣਾ, ਉਸ ਤੋਂ ਬਾਅਦ ਆਉਂਦੇ ਹਾਂ ਜੀ ਤਲਵੰਡੀ ਸਾਬੋ, ਸਿਵਲ ਲਾਈਨ, ਸਦਰ, ਇਸ ਤੋਂ ਬਾਅਦ ਆਉਂਦੀ ਸਿਟੀ ਰਾਮਪੁਰਾ, ਆਨੰਦਗੜ੍ਹ, ਕੈਂਟ ਥਾਣਾ, ਇਸ ਤੋਂ ਬਾਅਦ ਕੋਤਵਾਲੀ, ਮੋੜ ਮੰਡੀ, ਕੋਟ। ਇਹ ਦੇਖੋ ਕਿੰਨੇ ਸਾਰੇ ਮੋਬਾਈਲ।
ਜੀ, ਸਾਡਾ ਪਿਛਲੇ 2 ਮਹੀਨੇ ਤੋਂ ਇੱਕ ਸਾਂਝ ਦੀ ਜਿਹੜੀ ਸਾਡੀ ਟੀਮ ਹੈ ਬਠਿੰਡਾ ਦੀ, ਉਹਨਾਂ ਵੱਲੋਂ ਇਨੀਸ਼ੀਏਟਿਵ ਲਿੱਤਾ ਗਿਆ ਹੈ, led by our IPS probationer Anubhav Jain. ਜਿਹੜਾ CEIR portal ਹੁੰਦਾ ਹੈ, ਉਹ ਅਸੀਂ ਕਾਫੀ ਲੋਕਾਂ ਨੂੰ ਪਬਲਿਸਾਈਜ਼ ਵੀ ਕੀਤਾ ਵੀ ਜੇ ਤੁਹਾਡਾ ਕਿਤੇ ਮੋਬਾਈਲ ਕਿਤੇ ਗੁਆਚ ਜਾਂਦਾ ਹੈ ਜਾਂ ਮਿਸਪਲੇਸ ਹੋ ਜਾਂਦਾ ਹੈ ਤਾਂ ਤੁਸੀਂ ਇਸ ਪੋਰਟਲ ਤੇ ਲੌਗਇਨ ਕਰਕੇ ਰਿਪੋਰਟ ਕਰੋ, ਜਿਹਦੇ ਤਹਿਤ ਹੀ ਅਸੀਂ ਪਿਛਲੇ ਮਹੀਨੇ 106 ਇੱਦਾਂ ਦੇ ਗੁੰਮ ਹੋਏ ਮੋਬਾਈਲ ਜਿਹੜੇ ਸਾਡੇ ਲੋਕਲ ਲੋਕਾਂ ਨੇ ਆਨਲਾਈਨ ਰਜਿਸਟਰ ਕੀਤਾ ਸੀ, ਉਹਨਾਂ ਦੇ ਵਾਪਸ ਕੀਤੇ। ਤੇ ਹੁਣ ਇਹਨਾਂ ਦੀ ਟੀਮ ਨੇ ਡੇਲੀ ਕਾਫੀ ਮਿਹਨਤ ਕਰਕੇ 140 ਅਜਿਹੇ ਮੋਬਾਈਲ ਹੈ ਜਿਨ੍ਹਾਂ ਨੂੰ ਅਸੀਂ ਅੱਜ ਇੱਥੇ ਪੁਲਿਸ ਲਾਈਨ 'ਚ ਬੁਲਾ ਕੇ ਲੋਕਾਂ ਨੂੰ ਵਾਪਸ ਕਰ ਰਹੇ। ਸੋ ਇਹਦਾ ਕ੍ਰੈਡਿਟ ਮੈਂ ਅਨੁਭਵ ਜੈਨ, ਸਾਡੇ ਪ੍ਰੋਬੇਸ਼ਨਰ, ਔਰ ਜਿਹੜੀ ਸਾਂਝ ਇੰਚਾਰਜ ਜਸਪ੍ਰੀਤ, ਇਹਨਾਂ ਦੀ ਟੀਮ ਨੂੰ ਦੇਣਾ ਚਾਹਾਂਗੀ, ਜਿਨ੍ਹਾਂ ਨੇ ਇੱਕ ਤਾਂ ਇਸ ਕਨਸੈਪਟ ਨੂੰ ਪਪੂਲਰਾਈਜ਼ ਕੀਤਾ ਹੈ, ਪਬਲਿਸਾਈਜ਼ ਕੀਤਾ ਬਠਿੰਡਾ 'ਚ। ਔਰ ਇਹਦੀ ਡਿਟੇਲਸ ਮੈਂ ਅਨੁਭਵ ਜੀ ਨੂੰ ਕਵਾਂਗੀ ਤੁਹਾਨੂੰ ਦੱਸੋ, ਸੋ that ਤੁਸੀਂ ਪਬਲਿਕ ਨੂੰ ਵੀ ਜ਼ਰੂਰ ਇਹਦੇ ਬਾਰੇ ਦੱਸੋ, ਕਿਉਂਕਿ ਇਹ ਹਲੇ I think ਇਹ ਕਨਸੈਪਟ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੈ। ਔਰ ਜੋ ਸਾਨੂੰ ਇਹਦੀ ਸਕਸੈਸ ਮਿਲੀ ਹੈ, that means ਕਿ ਬਹੁਤ ਸਾਰੇ ਇੱਦਾਂ ਦੇ ਲੋਕ ਜਿਨ੍ਹਾਂ ਦੇ ਮੋਬਾਈਲਸ ਗੁਆਚ ਜਾਂਦੇ, ਉਹ ਰਿਪੋਰਟ ਕਰਨ ਤਾਂ ਬਹੁਤ ਜਲਦੀ ਅਸੀਂ ਉਹਨਾਂ ਨੂੰ ਦੇ ਸਕਦੇ। ਅਨੁਭਵ, ਦੱਸੋ।
ਵੀ ਤਾਂ ਮਾੜਾ ਜਿਹਾ ਪਿੱਛੇ ਕਰ ਲਾ ਬਈ ਯਾਰ।
ਥੋੜਾ ਇਸ ਤਰ੍ਹਾਂ ਅੱਗੇ ਨੂੰ ਹੋਈ।
ये CIR portal होता है, central equipment identity register, MHA का है। तो इस पे क्या होता है कि कोई भी मोबाइल गुमता है या गिर जाता है ना, तो आपको यहाँ पे बठिंडा में सांझ केंद्र जाना है और वहाँ पे एक नॉर्मल सा फॉर्म भरना होता है, है ना। उसमें जो मोबाइल बॉक्स होता है उसकी इनवॉइस हो तो वो तो भी चलेगा, या डिब्बा जिसमें IMEI number हो बेसिकली, और प्लस आपको आधार कार्ड, आइडेंटिटी कुछ भी एक देनी होती है। तो उसके बेसिस पे वो मोबाइल पोर्टल पे रजिस्टर करके उसको ब्लॉक कर देते हैं उसके IMEI number को। एंड वो फर्दर कोई भी यदि उस मोबाइल को ख़रीदता है, बेचता है और यूज़ करता है, तो वो पोर्टल पे शो होने लगता है कि ये फ़ोन यूज़ होने लगा है। तो हमने उसी का यूज़ करके ये 140 मोबाइल अभी रिकवर किए हैं, जिनकी वैल्यू करीब 18 लाख रुपए के आसपास है।
ਸਰ, ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ, ਜਿਹਨਾਂ ਦੇ ਫੋਨ ਗੁੰਮ ਹੋ ਜਾਂਦਾ, ਉਹਨਾਂ ਦੇ ਲੌਕ ਖੋਲ੍ਹੇ ਜਾ ਰਹੇ ਨੇ ਲਗਾਤਾਰ ਦੁਕਾਨਾਂ ਵੱਲੋਂ, ਕਿਉਂਕਿ ਸਾਨੂੰ ਇੱਥੇ ਵੀ ਸੁਣਨ ਨੂੰ ਮਿਲਿਆ ਹੈ ਵੀ ਫੋਨ ਗੁੰਮ ਹੋਣ ਤੋਂ ਬਾਅਦ ਉਹਨੇ ਲੌਕ ਜਿਹੜੇ ਓਪਨ ਕਰ ਦਿੱਤੇ। ਉਸ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਅਪੀਲ ਕੀਤੀ ਜਾਵੇ, ਕਿਉਂਕਿ ਦੁਕਾਨਦਾਰ ਜ਼ਿਆਦਾਤਰ ਥੋੜ੍ਹੇ ਜਿਹੇ ਪੈਸੇ ਨਾਲ ਹੀ ਉਹ ਫੋਨ ਦੇ ਲੌਕ ਖੋਲ੍ਹ ਦਿੰਦੇ ਆ।
हाँ, मैं सभी लोगों ਨੂੰ अपील करता हूँ कि लोग इवन दुकानदारों से भी कि मोबाइल चोरी का कोई भी मोबाइल ख़रीदना भी कानूनन अपराध है। तो यदि हमें ऐसी कोई इन्फॉर्मेशन किसी के थ्रू भी आती है तो हम कानूनी तौर पर जो भी कार्रवाई बनती है हम ਅਸੀਂ ਕਰਾਂਗੇ।
ਮੇਰਾ ਨਾਮ ਹੈ ਕੁਲਦੀਪ ਸਿੰਘ, ਪਿੰਡ ਬੰਗੀ ਰੁਘੂ, ਡਿਸਟ੍ਰਿਕਟ ਬਠਿੰਡਾ।
ਹਾਂਜੀ ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ ਜੀ। ਹੁਣ ਜਿਵੇਂ ਜੀ ਆਪਾਂ ਕਹੀਏ ਵੀ ਪੇਰੈਂਟਸ ਹੁੰਦੇ ਆਪਣੇ, ਉਹ ਆਪਾਂ ਨੂੰ ਛੋਟੇ
ਅਸੀਂ ਥਾਣਾ ਸੰਗਤ ਮੰਡੀ ਵਿਖੇ ਰਿਪੋਰਟ ਦਰਜ ਕਰਵਾਈ ਸੀ।
ਕਿੰਨੀ ਦੇਰ ਹੋ ਗਈ?
ਹੁੰਦੇ ਝਿੜਕਦੇ ਆ ਆਪਾਂ ਨੂੰ, ਤਾਂ ਆਪਾਂ ਨੂੰ ਐਂ ਲੱਗਦਾ ਯਾਰ ਇਹ ਸਾਨੂੰ ਝਿੜਕ ਹੈ ਨਾ, ਅਤੇ ਉਹ ਕਿਉਂ ਝਿੜਕਦੇ?
ਇਹ ਆਪਣਾ 30/11/2024 ਨੂੰ ਗੁੰਮ ਹੋਇਆ ਸੀ। ਹਾਂ ਜੀ, ਇਹ 2 ਮਹੀਨਿਆਂ ਬਾਅਦ ਆਪਾਂ ਨੂੰ ਮਿਲ ਗਿਆ ਮੋਬਾਇਲ।
ਕਿਉਂਕਿ ਉਹਨਾਂ ਨੂੰ ਫਿਕਰ ਹੁੰਦਾ ਆਪਣਾ ਵੀ ਯਾਰ
ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਹੀ, ਬਹੁਤ ਵਧੀਆ।
ਵੀ ਕੁਛ ਹੋ ਨਾ ਜਾਵੇ। ਤਾਂ ਆਪਾਂ ਨੂੰ ਪੁਲਿਸ ਵੀ ਇਸ ਤਰ੍ਹਾਂ ਹੀ ਹੈ, ਕਈ ਵਾਰੀ ਆਪਾਂ ਨੂੰ ਖੜ੍ਹਿਆਂ ਨੂੰ ਮੰਨ ਲਓ ਇਹ ਚੀਜ਼ ਕਰ, ਮੰਨ ਲਓ ਕਈ ਵਾਰੀ ਆਪਾਂ ਨੂੰ, ਹਾਂ
ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਪੰਜਾਬ ਪੁਲਿਸ ਬਠਿੰਡਾ, SSP ਸਾਹਿਬ, ਥਾਣਾ ਸੰਗਤ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ
ਹਾਂ ਹਾਂ, ਅਤੇ ਹੁਣ ਵੀ ਪੁਲਿਸ ਵੀ ਜਿਵੇਂ ਆਪਾਂ ਨੂੰ ਕਈ ਵਾਰੀ ਝਿੜਕ ਦਿੰਦੀ ਹੈ ਤਾਂ ਉਹਨਾਂ ਨੂੰ ਫਿਕਰ ਹੁੰਦਾ
ਆਮ ਜਨਤਾ ਨੂੰ ਕੀ ਕਹਿਣਾ ਚਾਹੋਗੇ ਹੁਣ ਜਿਹੜੀ
ਆਮ
ਆਪਣਾ ਵੀ ਇਹਨਾਂ ਨੂੰ
ਪੁਲਿਸ?
ਜਨਤਾ ਨੂੰ ਅਸੀਂ ਕਹਿਣਾ ਚਾਹੁੰਦੇ ਸੁਚੇਤ ਰਹਿਣਾ ਚਾਹੀਦਾ।
ਕੁਛ ਹੋ ਨਾ ਜਾਵੇ, ਖੜ੍ਹੇ ਆਪਣੇ ਲਈ ਤਾਂ 24 ਘੰਟੇ ਰਹਿੰਦੇ ਆ। ਅਤੇ ਬੜੀ ਹਾਂ ਬੜੀ
ਜਿਹੜੇ ਆਪਣੇ ਚੋਰੀ ਦੇ ਮੋਬਾਇਲ ਆ ਇਹਦੇ ਗੁੰਮ ਹੋਏ ਵੇ, ਉਹ ਅਸੀਂ ਜਨਤਾ ਨੂੰ ਕਹਿਣਾ ਚਾਹੁੰਦੇ ਹਾਂ ਜੀ, ਉਹ ਲੈਣੇ ਨਹੀਂ ਚਾਹੀਦੇ।
ਹਾਂਜੀ ਹਾਂਜੀ, ਸਕਦਾ, ਹਾਂਜੀ ਹਾਂਜੀ, ਅਤੇ ਉਹ ਆਪਾਂ ਤਾਂ ਇਹ ਮੰਨਦੇ ਵੀ।
ਮੇਰਾ ਨਾਮ ਨਮਨਦੀਪ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਮੈਂ ਜੀ ਫੇਸ 4-5 ਬਠਿੰਡਾ।
ਕੀ ਕਰਦੇ ਹੋ ਤੁਸੀਂ?
ਮੈਂ ਸਟੂਡੈਂਟ ਹਾਂ ਜੀ।
ਅੱਛਾ, ਕਿੱਥੋਂ ਗਵਾਚਾ ਸੀ ਫੋਨ ਤੁਹਾਡਾ?
ਫੋਨ ਸਾਡਾ ਜੀ ਭੱਟੀ ਰੋਡ 'ਤੇ ਗੁਆਚਿਆ ਸੀਗਾ ਜੀ।
ਤੇ ਅੱਜ ਜਿਹੜਾ ਤੁਹਾਡਾ ਫੋਨ ਮਿਲ ਗਿਆ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ ਲੱਗ ਰਿਹਾ ਜੀ। ਉਮੀਦ ਨਹੀਂ ਸੀ, ਜਿਵੇਂ ਕਿ ਬਹੁਤ ਟਾਈਮ ਪਹਿਲਾਂ ਗੁੰਮ ਹੋਇਆ ਸੀ, ਪਰ ਜੋ ਵੀ ਸਰਵਿਸ 'ਚ ਨੇ ਬਹੁਤ ਉਹਨਾਂ ਦੀ ਮਿਹਨਤ ਹੋਊਗੀ, ਆਮ ਸ਼ੋਰ ਵੀ ਇਸ ਚੀਜ਼ ਨੂੰ ਲੱਭਣ ਵਾਸਤੇ ਬਹੁਤ ਮਤਲਬ ਆਪਣਾ ਸਾਇੰਸ ਵੀ ਬਹੁਤ ਕੰਮ ਕਰਦੀ ਹੈ, ਬਹੁਤ ਟੈਕਨੋਲੋਜੀ ਜੋ ਅਪਗ੍ਰੇਡ ਹੋਈ ਹੋਣੀ, ਉਹਦਾ ਬਹੁਤ ਸਾਥ ਮਿਲਿਆ।
ਪੁਲਿਸ ਦੇ ਰਵੱਈਏ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਬਹੁਤ ਪੋਲਾਈਟ ਨੇ ਜੀ, ਮਤਲਬ ਸਹੀ ਇਨਫੋਰਮੇਸ਼ਨ ਦਿੰਦੇ ਨੇ, ਕੋਈ ਮਿਸਗਾਈਡ ਨਹੀਂ ਕਰਦੇ, ਬਹੁਤ ਵਧੀਆ ਰਵੱਈਆ ਸੀ।
ਮੇਰਾ ਨਾਮ ਗੁਰਸੇਵਕ ਸਿੰਘ ਜੀ।
ਕਿੱਥੋਂ ਆਏ ਹੋ?
ਮੈਂ ਸਿਵੀਆਂ ਤੋਂ ਜੀ।
ਕਿੱਥੇ ਗਵਾਚਾ ਸੀ ਤੁਹਾਡਾ?
ਇਹ ਕੋਟ ਰੋਡ ਨਹੀਂ ਬਠਿੰਡਾ ਜੀ, ਉੱਥੇ ਡਿੱਗ ਪਿਆ ਸੀ ਜੀ ਅਤੇ ਕੋਈ 6-7 ਕੁ ਮਹੀਨੇ ਹੋ ਗਏ ਜੀ। ਹੁਣ ਲੱਭਿਆ ਸੀ ਅਤੇ ਮੈਡਮ ਨੇ ਫੋਨ ਕੀਤਾ ਸੀ ਥਰਮਲ ਥਾਣੇ 'ਚ ਜੀ ਕਿ ਤੁਹਾਡਾ ਅੱਜ ਉੱਥੇ ਪੁਲਿਸ ਲਾਈਨ ਦੇ ਰਹੇ ਆ ਮੋਬਾਇਲ ਅਤੇ ਉੱਥੇ ਤੁਸੀਂ ਆ ਜਾਓ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨੂੰ?
ਬਹੁਤ ਬਹੁਤ ਧੰਨਵਾਦ ਮੈਮ ਦਾ ਜੀ, ਸਾਰਿਆਂ ਦਾ ਧੰਨਵਾਦ ਜੀ। ਕਿ ਉਮੀਦ ਤਾਂ ਹੈ ਨਹੀਂ ਸੀ, ਵੇਖੋ ਚਲੋ ਪਰਮਾਤਮਾ ਦੀ ਕਿਰਪਾ, ਮੈਡਮ ਦਾ ਸ਼ੁਕਰੀਆ ਕਰਦੇ ਹਾਂ ਜੀ।
ਕਿਹੜਾ ਫੋਨ ਸੀ?
ਵੀਵੋ ਦਾ ਸੀਗਾ ਜੀ।
ਹਰੀਸ਼ ਕੁਮਾਰ ਪੁੱਤਰ ਵਿਜੇ ਕੁਮਾਰ, ਵਾਸੀ ਘੁੱਦਾ।
ਠੰਡ ਕਰਕੇ ਦੇ ਦੇ, ਖਤਮ ਕਰ ਲਈ।
ਅੱਗੇ ਕਿਹੜੇ ਥਾਣੇ ਜੀ?
ਕਿੰਨੇ ਰਹਿ ਗਏ?